ਪਿਆਰੇ ਸਾਥੀਓ, ਸਤਿ ਸ਼੍ਰੀ ਅਕਾਲ। ਆਪਣੇ ਬਚਪਨ ਨੂੰ ਚੇਤੇ ਕਰਦਿਆਂ ਬੜਾ ਹੀ ਕੁਛ ਸਮੂਰਤ ਹੋ ਜਾਂਦਾ ਹੈ। ਇਉਂ ਲੱਗਦਾ ਕਿ ਆਪਣੀ ਹੀ ਜ਼ਿੰਦਗੀ ਦੁਬਾਰਾ ਜੀ ਰਹੇ ਹਾਂ। ਕਿਸੇ ਫਿਲਮ ਵਾਂਗ ਸਾਰੀ ਜ਼ਿੰਦਗੀ ਛੋਟੇ ਹੁੰਦਿਆਂ ਦੀਆਂ ਗੱਲਾਂ ਅੱਖਾਂ ਅੱਗੇ ਘੁੰਮ ਜਾਂਦੀਆਂ ਨੇ। ਮੈਨੂੰ ਯਾਦ ਹੈ, ਗਰਮੀ ਦੇ ਦਿਨਾਂ ਵਿੱਚ ਪੂਰੇ ਪਰਿਵਾਰ ਨਾਲ ਖੁੱਲ੍ਹੀ ਛੱਤ ਦੇ ਹੇਠਾਂ ਤਾਰਿਆਂ ਦੀ ਛਾਵੇਂ ਸੌਣ ਦਾ ਨਜ਼ਾਰਾ ਸੱਚਮੁੱਚ ਦਿਲ ਨੂੰ ਸਕੂਨ ਦੇਣ ਵਾਲਾ ਸੀ। ਬਹੁਤ ਸਾਰੀਆਂ ਗੱਲਾਂ ਉਸ ਵੇਲੇ ਦੀਆਂ ਚੇਤੇ ਨੇ। ਇਸ ਸ਼ਹਿਰੀ ਪ੍ਰਦੂਸ਼ਣ ਤੋਂ, ਸ਼ੋਰ ਤੋਂ ਮੁਕਤ ਛੱਤਾਂ 'ਤੇ ਸੌਣ ਦਾ ਆਨੰਦ, ਰਾਤ ਦੇ ਹਨੇਰੇ ਵਿੱਚ ਤਾਰਿਆਂ ਨੂੰ ਵੇਖਣਾ, ਖਿੱਤੀਆਂ ਨੂੰ ਵੇਖਣਾ ਅਤੇ ਆਪਣੇ ਹੀ ਬਜ਼ੁਰਗਾਂ ਤੋਂ ਉਹਨਾਂ ਬਾਰੇ ਪੁੱਛਣਾ, ਕਿਤੇ ਤਿੱਕੜੀ, ਕਿਤੇ ਮੰਜੀ, ਕਿਤੇ ਈੜੀ, ਧਰੂ ਤਾਰਾ ਕਿੱਥੇ ਹੈ, ਉਹ ਸਾਰੀਆਂ ਗੱਲਾਂ ਬਜ਼ੁਰਗਾਂ ਨੇ ਸੌਣ ਤੋਂ ਪਹਿਲਾਂ ਅਸਮਾਨ ਨੂੰ ਵੇਖਦਿਆਂ ਵੇਖਦਿਆਂ ਸਿਖਾ ਦੇਣੀਆਂ। ਅਤੇ ਇੱਕ ਬੜਾ ਹੀ ਅਲੌਕਿਕ ਜਿਹਾ ਨਜ਼ਾਰਾ ਹੁੰਦਾ ਜਦੋਂ ਰਾਤ ਨੂੰ ਜੁਗਨੂਆਂ ਦੀ ਵੱਡੀ ਗਿਣਤੀ ਸਾਡੇ ਆਲੇ ਦੁਆਲੇ ਘੁੰਮਦੀ ਹੋਣੀ ਅਤੇ ਮੰਜਿਆਂ 'ਤੇ ਪਏ ਪਏ ਅਚਾਨਕ ਹੀ ਬਾਲਮਨ ਨੇ ਉਡਾਰੀ ਭਰਨੀ ਅਤੇ ਜੁਗਨੂ ਨੂੰ ਫੜਨ ਦੌੜਨਾ, ਜੁਗਨੂ ਫੜਨਾ, ਮੁੱਠੀ ਵਿੱਚ ਬੰਦ ਕਰਕੇ ਵੇਖਣਾ ਅਤੇ ਜੁਗਨੂ ਦੀ ਲਾਟ ਨਾਲ ਉਂਗਲਾਂ ਰੁਸ਼ਨਾਉਣੀਆਂ ਆਪਣੇ ਆਪ 'ਚ ਹੀ ਅਚੰਭਾ ਹੁੰਦੀਆਂ। ਜ਼ਿੰਦਗੀ ਸੱਚਮੁੱਚ ਅਲੌਕਿਕ ਸੀ। ਅੱਜ ਵਾਂਗ ਕਿਸੇ ਕਮਰੇ ਵਿੱਚ ਬੰਦ ਜ਼ਿੰਦਗੀ ਨਾਲੋਂ ਬੜੀ ਪੁਰਸਕੂਨ। ਬਾਲਮਨ ਦੀ ਉਡਾਰੀ ਅਤੇ ਬਚਪਨ ਦੀ ਯਾਦ। ਉਦੋਂ ਜਦੋਂ ਕੂਲਰ ਨਹੀਂ ਸੀ ਹੁੰਦੇ ਅਤੇ ਦਾਦੀ ਜਾਂ ਦਾਦਾ ਜੀ ਨੇ ਇੱਕ ਬੜੀ ਵਧੀਆ ਗੱਲ ਕਹਿਣੀ। ਹਵਾ ਨਾ ਚੱਲਣੀ ਤਾਂ ਦਾਦੀ ਨੇ ਕਹਿਣਾ, ਕੋਈ ਮਾੜਾ ਬੰਦਾ ਪਹਿਰੇ 'ਤੇ ਬਹਿ ਗਿਆ, ਰੱਬਾ ਡਿਊਟੀ ਬਦਲ ਦੇ, ਕਿਸੇ ਚੰਗੇ ਬੰਦੇ ਨੂੰ ਡਿਊਟੀ 'ਤੇ ਬਿਠਾ, ਹਵਾ ਚੱਲੇ, ਪੁਰਾ ਚੱਲੇ ਅਤੇ ਨੀਂਦ ਆ ਜਾਏ। ਪੁਰਾ ਫੇਰ ਨਾ ਚੱਲਣਾ, ਹਵਾ ਫੇਰ ਨਾ ਚੱਲਣੀ ਅਤੇ ਗਰਮੀ ਦੇ ਵਿੱਚ ਸਭ ਨੇ ਹੱਥ ਪੈਰ ਮਾਰਨੇ। ਤਾਂ ਦਾਦੀ ਨੇ ਇੱਕ ਹੋਰ ਗੱਲ ਕਹਿਣੀ, ਸਾਰੇ ਬੱਚਿਆਂ ਨੂੰ ਕੰਮ ਲਾ ਦੇਣਾ, ਕਹਿਣਾ ਪੁਰ ਗਿਣੋ।
ਜਿਉਂ ਗਿਣਨ ਲੱਗਣਾ, ਆਦਮਪੁਰ, ਦਿਸਪੁਰ, ਗਿਣਦੇ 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 ਜਦੋਂ ਸੱਠ, ਸੱਤਰ, ਅੱਸੀ ਤੱਕ ਪਹੁੰਚ ਜਾਣਾ, ਪੂਰਾ ਫੇਰ ਵੀ ਨਾ ਚੱਲਣਾ। ਉਹ ਗਿਣਤੀ ਤਾਂ ਪੂਰੀ ਹੋ ਜਾਣੀ, ਪਰ ਹਵਾ ਨਾ ਚੱਲਣੀ। ਹਵਾ ਐ ਕਿਵੇਂ ਚੱਲਦੀ? ਹਵਾ ਤੇ ਕਿਹਦਾ ਜ਼ੋਰ? ਦਾਦੀ ਨੇ ਫੇਰ ਆਪਣਾ ਪੈਂਤੜਾ ਬਦਲਣਾ ਤੇ ਬੱਚਿਆਂ ਨੂੰ ਫੇਰ ਆਹਰੇ ਲਾਉਣ ਲਈ ਕਹਿਣਾ, ਹੁਣ ਕੋਟ ਗਿਣੋ। ਤਾਂ ਅਸੀਂ ਕੋਟ ਗਿਣਨ ਬਹਿ ਜਾਣਾ, ਸਿਆਲਕੋਟ, ਪਠਾਨਕੋਟ। ਕੋਟਾਂ ਦੀ ਗਿਣਤੀ ਵੀ ਪੰਜਾਹ, ਸੱਠ, ਸੱਤਰਾਂ ਤੇ ਆ ਕੇ ਮੁੱਕ ਜਾਣੀ। ਤਾਂ ਫਿਰ ਇੱਕ ਨਵਾਂ ਸ਼ਬਦ ਆ ਜਾਣਾ, ਗੜ੍ਹ ਗਿਣੋ। ਲੋਹਗੜ੍ਹ, ਚਿਤੌੜਗੜ੍ਹ ਕਰਦੇ ਕਰਦੇ ਗੜ੍ਹ ਵੀ ਗਿਣ ਲੈਣੇ। ਯਕੀਨ ਜਾਣੋ, ਇੱਕ ਹੀ ਰਾਤ ਸਾਰੇ ਪਰਿਵਾਰਕ ਮੈਂਬਰਾਂ ਦਾ ਵੀ ਜ਼ੋਰ ਲੱਗ ਜਾਣਾ ਤੇ ਸੈਂਕੜੇ ਨਾਮ ਸ਼ਹਿਰਾਂ ਦੇ, ਪਿੰਡਾਂ ਦੇ ਸਾਡਿਆਂ ਚੇਤਿਆਂ ਵਿੱਚ ਸਦਾ ਲਈ ਬੈਠ ਜਾਣੇ। ਹਵਾ ਤਾਂ ਨਾ ਚੱਲਣੀ, ਪਰ ਪਤਾ ਹੀ ਨਾ ਲੱਗਣਾ ਕਿ ਦਿਮਾਗੀ ਕਸਰਤ ਕਰਦਿਆਂ, ਇਹਨਾਂ ਸ਼ਬਦਾਂ ਨੂੰ ਚੇਤੇ ਕਰਦਿਆਂ, ਬੋਲਦਿਆਂ ਜਿਹੜੀ ਤਾਕਤ ਸਰੀਰ ਦੀ ਲੱਗਣੀ, ਉਸੇ ਨਾਲ ਮਨ ਦੀ ਥਕਾਵਟ ਨਾਲ ਪਤਾ ਨਹੀਂ ਸੀ ਲੱਗਦਾ ਕਦੋਂ ਨੀਂਦ ਆਉਂਦੀ, ਤੇ ਉਹ ਨੀਂਦ ਅੱਜ ਦੀ ਨੀਂਦ ਨਾਲੋਂ ਕਿਤੇ ਬਿਹਤਰ ਹੁੰਦੀ, ਬਚਪਨ ਦੀ ਨੀਂਦ। ਮੈਨੂੰ ਗੱਲ ਚੇਤੇ ਆਈ, ਤੁਹਾਡੇ ਨਾਲ ਸਾਂਝੀ ਕੀਤੀ। ਬਹੁਤ ਬਹੁਤ ਧੰਨਵਾਦ।